ਅੱਜ ਅਸੀਂ ਉਸ ਮਹਾਨ ਯੋਧੇ ਦਾ ਘਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਯੋਧੇ ਨੇ ਭਾਰਤ ਦੀ ਆਜ਼ਾਦੀ ਦੀ ਖਾਤਰ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਫਾਂਸੀ ਦਾ ਰੱਸਾ ਆਪਣੇ ਗਲੇ ਵਿੱਚ ਪਵਾ ਲਿਆ। ਤੁਸੀਂ ਇਸ ਯੋਧੇ ਦੇ ਘਰ ਦੇ ਦਰਸ਼ਨ ਕੀਤੇ ਆ? ਜਿਨ੍ਹਾਂ ਨੇ ਇਸ ਯੋਧੇ ਦਾ ਘਰ ਦੇਖਿਆ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਨ੍ਹਾਂ ਨੇ ਇਹ ਘਰ ਨਹੀਂ ਵੇਖਿਆ, ਉਹ ਵੀਡੀਓ ਰਾਹੀਂ ਵੇਖ ਲੈਣ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਓ ਵੀਡੀਓ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੁਸੀਂ ਉਸ ਮਹਾਨ ਯੋਧੇ ਦਾ ਘਰ ਵੇਖਣ ਜਾ ਰਹੇ ਹੋ, ਜਿਹਨੇ ਆਜ਼ਾਦੀ ਦੀ ਖਾਤਰ ਫਾਂਸੀ ਦਾ ਰੱਸਾ ਆਪਣੇ ਗਲੇ ਵਿੱਚ ਪਵਾ ਲਿਆ। ਆਜ਼ਾਦੀ ਸਾਨੂੰ ਚਰਖੇ ਚਲਾਉਣ ਦੇ ਨਾਲ ਨਹੀਂ ਮਿਲੀ। ਆਜ਼ਾਦੀ ਕਿਵੇਂ ਮਿਲੀ ਆ, ਇਹ ਦੇਸ਼ ਕਿਵੇਂ ਆਜ਼ਾਦ ਹੋਇਆ ਆ? ਇਹ ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਦੇਸ਼ ਭਗਤਾਂ ਨੇ ਆਪਣੀਆਂ ਹਿੱਕਾਂ ਤੇ ਗੋਲੀਆਂ ਖਾਧੀਆਂ, ਫਾਂਸੀ ਦੇ ਰੱਸੇ ਆਪਣੇ ਗਲੇ ਵਿੱਚ ਪਵਾਏ ਆ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ ਆ। ਪੰਜਾਬੀਆਂ ਨੂੰ ਮਾਣ ਹੋਣਾ ਚਾਹੀਦਾ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ। ਅੱਜ ਅਸੀਂ ਜਿਸ ਯੋਧੇ ਦੇ ਪਿੰਡ ਪਹੁੰਚੇ ਹਾਂ, ਇਸ ਯੋਧੇ ਦਾ ਨਾਮ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਸਰਦਾਰ ਭਗਤ ਸਿੰਘ ਦਾ ਪਿੰਡ ਹੈ ਖਟਕੜ ਕਲਾਂ। ਖਟਕੜ ਕਲਾਂ ਪਿੰਡ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦਾ ਪ੍ਰਸਿੱਧ ਇਹ ਪਿੰਡ ਆ। ਆਓ ਸਰਦਾਰ ਭਗਤ ਸਿੰਘ ਦਾ ਜੱਦੀ ਘਰ ਆਪਾਂ ਵੇਖੀਏ। ਸਰਕਾਰਾਂ ਵੱਲੋਂ ਬਹੁਤ ਹੀ ਸੋਹਣੇ ਢੰਗ ਦੇ ਨਾਲ ਇਸ ਘਰ ਨੂੰ ਸਾਂਭ ਕੇ ਰੱਖਿਆ ਹੋਇਆ। ਤੁਸੀਂ ਵੇਖ ਸਕਦੇ ਹੋ ਜੱਦੀ ਘਰ ਹੈ ਭਗਤ ਸਿੰਘ ਦਾ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਘਰ ਦੇ ਖੁੱਲ੍ਹਣ ਦਾ ਸਮਾਂ ਹੈ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਤੇ ਜਿਹੜਾ ਤੁਸੀਂ ਆਹ ਬੋਰਡ ਵੇਖ ਰਹੇ ਹੋ, ਇਹ ਬੋਰਡ ਤੇ ਲਿਖਿਆ ਹੋਇਆ ਸ਼ਹੀਦ ਭਗਤ ਸਿੰਘ ਦੇ ਘਰ ਨੂੰ ਕੋਈ ਵੀ ਛੇੜਛਾਨੀ ਨਹੀਂ ਕਰ ਸਕਦਾ। ਜਿਹੜਾ ਵੀ ਇਸ ਘਰ ਨੂੰ ਨੁਕਸਾਨ ਪਹੁੰਚਾਏਗਾ, ਉਹਨੂੰ ਸਰਕਾਰ ਵੱਲੋਂ 5000 ਰੁਪਏ ਦਾ ਜੁਰਮਾਨਾ ਰੱਖਿਆ ਹੋਇਆ ਤੇ 3 ਮਹੀਨਿਆਂ ਦੀ ਕੈਦ ਵੀ ਹੋ ਸਕਦੀ ਆ। ਤੇ ਸੰਗਤ ਜੀ, ਤੁਸੀਂ ਸਾਹਮਣੇ ਵੇਖ ਰਹੇ ਹੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਘਰ ਬਹੁਤ ਵਧੀਆ ਢੰਗ ਦੇ ਨਾਲ ਸਾਂਭਿਆ ਹੋਇਆ। ਇੱਥੇ ਆ ਕੇ ਮੈਨੂੰ ਇੱਕ ਗੱਲ ਯਾਦ ਆਈ ਵੀ ਕਿਉਂ ਨਾ ਆਪਾਂ ਗੁਰੂ ਧਾਮਾਂ ਨੂੰ ਵੀ ਇਸ ਤਰ੍ਹਾਂ ਸਾਂਭ ਕੇ ਰੱਖੀਏ, ਸੰਗਤਾਂ ਵੇਖਣ ਵਾਸਤੇ ਆਉਣ ਤੇ ਉਹਨਾਂ ਦੇ ਮਨ ਵਿੱਚ ਗੁਰੂ ਪ੍ਰਤੀ ਹੋਰ ਪਿਆਰ ਪੈਦਾ ਹੋਵੇ। ਕਾਰ ਸੇਵਾ ਦੇ ਨਾਂ ਤੇ ਆਪਾਂ ਬਹੁਤ ਹੀ ਗੁਰਦੁਆਰੇ ਆਪਣੇ ਢਾਹ ਢੇਰੀ ਕਰ ਦਿੱਤੇ, ਪਰ ਆਹ ਵੇਖੋ ਕਿਵੇਂ ਸਾਂਭ ਕੇ ਰੱਖੀਆਂ ਹੋਈਆਂ ਹਰ ਇੱਕ ਚੀਜ਼ਾਂ। ਇਹ ਖੂਹੀ ਨੂੰ ਕਿਵੇਂ ਸਾਂਭ ਕੇ ਰੱਖਿਆ। ਉਹ ਸਾਹਮਣੇ ਤੁਸੀਂ ਮੰਜਾ ਵੇਖ ਰਹੇ ਹੋ, ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਮੰਜਾ ਆ। ਕਿਸੇ ਸਮੇਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਇੱਥੇ ਸੌਂਦੇ ਹੋਣੇ ਆ। ਉਹ ਸਾਹਮਣੇ ਗੜਵੀਆਂ ਸਾਂਭ ਕੇ ਰੱਖੀਆਂ ਹੋਈਆਂ। ਆਹ ਤੁਸੀਂ ਚਰਖਾ ਵੇਖ ਰਹੇ ਹੋ, ਇਹ ਭਗਤ ਸਿੰਘ ਦਾ ਕਮਰਾ ਹੈ। ਉਹ ਦੇਖੋ ਜੀ, ਬਾਲਟੀ, ਟੱਬ, ਉਸੇ ਤਰ੍ਹਾਂ ਹੀ ਹਰ ਇੱਕ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ। ਤੁਸੀਂ ਵੀਡੀਓ ਨੂੰ ਵੇਖਦੇ ਜਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਹੁਣ ਘਰ ਦਾ ਦੂਜਾ ਕਮਰਾ ਆ ਗਿਆ ਜੀ। ਉਹ ਵੇਖੋ ਘਰ ਵਿੱਚ ਵਰਤੋਂ ਵਾਲਾ ਸਮਾਨ, ਗਲਾਸ, ਪਰਾਤਾਂ, ਹਰ ਇੱਕ ਚੀਜ਼ ਨੂੰ ਬਹੁਤ ਹੀ ਵਧੀਆ ਢੰਗ ਨਾਲ ਸਾਂਭਿਆ ਹੋਇਆ। ਉਹ ਪੁਰਾਤਨ ਪੀੜ੍ਹੀ ਆ, ਇਹ ਸਾਡੇ ਘਰਾਂ ਵਿੱਚੋਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ। ਆਪਾਂ ਨੂੰ ਵੀ ਇਹ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ। ਪਹਿਲੇ ਸਮਿਆਂ ਵਿੱਚ ਬੀਬੀਆਂ ਚੱਕੀਆਂ ਦੇ ਨਾਲ ਆਟਾ ਪੀਹਦੀਆਂ ਹੁੰਦੀਆਂ ਸੀਗੀਆਂ। ਉਹ ਦੇਖੋ, ਚੱਕੀ ਵੀ ਇਸ ਘਰ ਵਿੱਚ ਸਾਂਭੀ ਹੋਈ ਆ। ਆਓ ਹੁਣ ਤੁਹਾਨੂੰ ਬੈਕ ਸਾਈਡ ਤੋਂ ਘਰ ਦਿਖਾਉਂਦੇ ਆ। ਆਹ ਤੁਸੀਂ ਸਾਰਾ ਘਰ ਇੱਥੋਂ ਵੇਖ ਸਕਦੇ ਹੋ। ਦੇਖੋ, ਪੁਰਾਤਨ ਇੱਟਾਂ ਲੱਗੀਆਂ ਹੋਈਆਂ ਆ ਤੇ ਬਹੁਤ ਸੋਹਣੇ ਢੰਗ ਨਾਲ ਇਸ ਘਰ ਨੂੰ ਸਾਂਭਿਆ ਹੋਇਆ। ਆਓ ਹੁਣ ਤੁਹਾਨੂੰ ਹੋਰ ਕਮਰੇ ਵੱਲ ਲੈ ਕੇ ਚੱਲਦੇ ਹਾਂ, ਉਹ ਕਮਰੇ ਵਿੱਚ ਵੀ ਦੇਖਦੇ ਹਾਂ ਆਪਾਂ ਕੀ ਕੁਝ ਆ। ਆਹ ਘਰ ਦਾ ਤੀਜਾ ਕਮਰਾ ਤੁਸੀਂ ਵੇਖ ਰਹੇ ਹੋ। ਕਮਰੇ ਵਿੱਚ ਪਲੰਘ ਲੱਗਿਆ ਹੋਇਆ ਬਹੁਤ ਸੋਹਣਾ, ਚਾਦਰ ਵਿਛੀ ਹੋਈ ਹੈ, ਸਿਰਹਾਣਾ ਪਿਆ। ਉਹ ਸਾਹਮਣੇ ਦੋ ਕੁਰਸੀਆਂ ਰੱਖੀਆਂ ਹੋਈਆਂ। ਐਦਾਂ ਲੱਗ ਰਿਹਾ ਵੀ ਜਿਵੇਂ ਇਹ ਕਮਰਾ ਪ੍ਰਾਹੁਣਿਆਂ ਵਾਸਤੇ ਹੋਵੇ, ਵੀ ਪ੍ਰਾਹੁਣੇ ਇੱਥੇ ਆ ਕੇ ਚਾਹ ਪਾਣੀ ਛਕਦੇ ਹੋਣ। ਜਿਵੇਂ ਆਪਾਂ ਆਪਣੇ ਘਰਾਂ ਨੂੰ ਬਹੁਤ ਸੋਹਣਾ ਬਣਾਉਂਦੇ ਹਾਂ ਤੇ ਉਸ ਯੋਧੇ ਦੇ ਮਾਪਿਆਂ ਨੇ ਵੀ ਆਪਣੇ ਘਰ ਨੂੰ ਬਹੁਤ ਸੋਹਣਾ ਬਣਾਇਆ ਹੋਇਆ। ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਆਹ ਉਹੀ ਤੀਜਾ ਕਮਰਾ ਆ। ਤੀਜੇ ਕਮਰੇ ਨੂੰ ਦੋ ਦਰਵਾਜ਼ੇ ਲੱਗੇ ਹੋਏ ਆ ਤੇ ਉਹ ਵਿੱਚ ਵੀ ਇੱਕ ਦਰਵਾਜ਼ਾ ਲੱਗਾ ਵੇਖ ਰਿਹਾ ਆ, ਜਿਵੇਂ ਸਟੋਰ ਨੂੰ ਦਰਵਾਜ਼ਾ ਜਾਂਦਾ ਹੋਵੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿਤਾ ਦਾ ਨਾਮ ਸੀ ਸਰਦਾਰ ਕਿਸ਼ਨ ਸਿੰਘ ਅਤੇ ਮਾਤਾ ਦਾ ਨਾਮ ਸੀ ਵਿਦਿਆਵਤੀ। ਹਰ ਇੱਕ ਮਾਂ-ਬਾਪ ਦੇ ਮਨ ਦੀ ਇੱਛਾ ਹੁੰਦੀ ਆ ਵੀ ਸਾਡਾ ਪੁੱਤਰ ਤਰੱਕੀਆਂ ਕਰੇ, ਵਧੀਆ ਨੌਕਰੀ ਤੇ ਲੱਗੇ, ਸਾਡਾ ਨਾਮ ਰੋਸ਼ਨ ਕਰੇ। ਪਰ ਵੇਖੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀਆਂ ਨੇ ਮਾਤਾ ਪਿਤਾ ਦਾ ਕਿੰਨਾ ਨਾਮ ਰੋਸ਼ਨ ਕੀਤਾ। ਜਿੰਨਾ ਸਮਾਂ ਦੁਨੀਆ ਰਹੇਗੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਲੋਕ ਯਾਦ ਕਰਿਆ ਕਰਨਗੇ। ਉਹਨਾਂ ਸਮਿਆਂ ਵਿੱਚ ਇਹੋ ਜਿਹਾ ਘਰ ਕਿਸੇ ਵਿਰਲੇ ਦਾ ਹੀ ਹੁੰਦਾ ਸੀਗਾ। ਪਹਿਲੇ ਸਮਿਆਂ ਵਿੱਚ ਕੱਚੇ ਮਕਾਨ ਹੁੰਦੇ ਸੀ, ਪਰ ਸਰਦਾਰ ਭਗਤ ਸਿੰਘ ਦਾ ਮਕਾਨ ਵੇਖੋ, ਉੱਤੇ ਚੁਬਾਰਾ ਵੀ ਬਣਿਆ ਹੋਇਆ। ਆਹ ਚੁਬਾਰੇ ਨੂੰ ਪੌੜੀਆਂ ਜਾ ਰਹੀਆਂ ਜੀ। ਦੇਖੋ, ਸਾਰੇ ਘਰ ਨੂੰ ਨਾਨਕਸ਼ਾਹੀ ਇੱਟ ਲੱਗੀ ਹੋਈ ਹੈ, ਕਿਉਂਕਿ ਪਹਿਲੇ ਸਮਿਆਂ ਵਿੱਚ ਇਹੀ ਇੱਟਾਂ ਚੱਲਦੀਆਂ ਹੁੰਦੀਆਂ ਸੀਗੀਆਂ। ਆਹ ਚੁਬਾਰੇ ਨੂੰ ਪੌੜੀਆਂ ਜਾ ਰਹੀਆਂ, ਉੱਤੇ ਵੀ ਕਮਰਾ ਬਣਿਆ ਹੋਇਆ। ਆਹ ਸੁੱਚ ਵੀ ਵੇਖੋ, ਲਾਈਟ ਵਾਲੇ ਸੁੱਚ ਉਸੇ ਤਰ੍ਹਾਂ ਪੁਰਾਣੇ ਸਾਂਭੇ ਹੋਏ ਆ। ਆਹ ਸਾਹਮਣੇ ਭਗਤ ਸਿੰਘ ਦੀ ਇੱਕ ਲਾਈਨ ਲਿਖੀ ਹੋਈ ਆ, ਕਹਿੰਦਾ, "ਮੈਂ ਇੱਕ ਐਸਾ ਇਨਕਲਾਬੀ ਹਾਂ ਜੋ ਜੇਲ੍ਹ ਵਿੱਚ ਵੀ ਆਜ਼ਾਦ ਹਾਂ।" ਆਹ ਭਗਤ ਸਿੰਘ ਦੇ ਘਰ ਦਾ ਬਾਹਰਲੀ ਦ੍ਰਿਸ਼ ਆ ਜੀ। ਆਓ ਹੁਣ ਤੁਹਾਨੂੰ ਉਹ ਪਾਰਕ ਵਿਖਾਉਂਦੇ ਆ, ਜਿਹੜੀ ਪਾਰਕ ਸਰਕਾਰ ਵੱਲੋਂ ਭਗਤ ਸਿੰਘ ਦੀ ਯਾਦ ਵਿੱਚ ਬਣਾਈ ਗਈ ਆ। ਆਹ ਸਾਹਮਣੇ ਜੋ ਤੁਸੀਂ ਪਾਰਕ ਵੇਖ ਰਹੇ ਹੋ, ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦ ਵਿੱਚ ਬਣੀ ਹੋਈ ਆ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।